ਕਿਉਂਕਿ ਹਿੰਦੁਸਤਾਨ ਵਿੱਚ ਜਾਂ ਪੰਜਾਬ ਵਿੱਚ ਤਾਂ ਦਸਤਾਰ ਟੇਕਨ ਫਾਰ ਗਰੰਟਡ ਹੈ, ਇਹਦੇ ਬਾਰੇ ਕੋਈ ਏਡੀ ਖਾਸ ਗੱਲ ਹੀ ਨਹੀਂ ਲੱਗਦੀ ਕਿ ਮਸਲਾ ਹੀ ਕੀ ਹੈ। ਪਰ ਜਦੋਂ ਅਸੀਂ ਗਲੋਬਲ ਸਿਟੀਜ਼ਨ ਬਣੇ ਆ, ਅਸੀਂ ਏਅਰਪੋਰਟਸ 'ਤੇ ਜਾਂਦੇ ਹਾਂ, ਉਹਨਾਂ ਦੇਸ਼ਾਂ ਵਿੱਚ ਜਾਂਦੇ ਹਾਂ ਜਿਨ੍ਹਾਂ ਲਈ ਦਸਤਾਰ ਇੱਕ ਜਸਟ ਰੈਗ ਜਾਂ ਹੈਟ ਦੇ ਤੌਰ 'ਤੇ ਵਰਤੀ ਜਾਂਦੀ ਰਹੀ ਹੈ। ਸੋ ਉਸ ਵੇਲੇ ਫਿਰ ਮੈਂ ਇਸ ਦਾ ਜਿਹੜਾ ਪਿਛੋਕੜ ਹੈ ਉਹਦੇ 'ਤੇ ਕੰਮ ਕੀਤਾ। ਦਾਸਤਾਨ ਮੰਦਰ ਦੀ ਬੜੀ ਗੱਲ ਇਹਨਾਂ ਦਿਨਾਂ ਵਿੱਚ ਚੱਲੀ ਹੈ ਬਾਈ ਜਨਵਰੀ ਨੂੰ, ਔਰ ਕਿੰਨਾ ਜ਼ਿਆਦਾ ਕਹਿੰਦੇ ਹਾਂ ਅਸੀਂ ਕਿ ਸੰਬੰਧ ਰਿਹਾ ਹੈ ਦਸਤਾਰ ਨਾਲ ਹਿੰਦੁਸਤਾਨੀਆਂ ਦਾ, ਕਿ ਪੰਜ ਸੌ ਸਾਲ ਪਹਿਲਾਂ ਜਦੋਂ ਕਿਹਾ ਜਾਂਦਾ ਕਿ ਉਹ ਮੰਦਰ ਢਾਇਆ ਗਿਆ ਤੇ ਉੱਥੇ ਦੇ ਜਿਹੜੇ ਸੂਰਯਾਵੰਸ਼ੀ ਰਾਜਪੂਤ ਨੇ ਉਹਨਾਂ ਨੇ ਪੱਗਾਂ ਬੰਨ੍ਹਣੀਆਂ ਛੱਡਤੀਆਂ, ਔਰ ਪੰਜ ਸੌ ਸਾਲ ਬਾਅਦ ਉਹਨਾਂ ਨੇ ਹੁਣ ਬਾਈ ਜਨਵਰੀ ਨੂੰ ਉਹਨਾਂ ਦੀ ਪਤਾ ਨਹੀਂ ਕਿੰਨਵੀਂ ਪੀੜ੍ਹੀ ਹੈ ਜਿਨ੍ਹਾਂ ਨੇ ਪੱਗਾਂ ਸਜਾਈਆਂ ਨੇ।
ਰਾਮ ਦਸਤਾਰ ਆਈ।
That means ਜਿਹੜੀ ਪੱਗ ਹੈ ਉਹ ਹਿੰਦੁਸਤਾਨ ਵਿੱਚ ਵੀ ਸਦੀਆਂ ਤੋਂ ਇੱਜ਼ਤ ਦਾ ਪ੍ਰਤੀਕ ਰਹੀ ਹੈ। ਔਰ ਪੰਦਰਾਂ ਸੌ ਪੱਗਾਂ ਮਾਰਵਾੜੀ ਪੱਗਾਂ ਜਿਹੜੀਆਂ ਨੇ ਉਹ ਰਾਮਲੱਲਾ ਲਈ ਉੱਥੇ ਮੰਦਰ ਬੰਦੀ ਲਾਈ ਹੈ।
ਵਿੱਚ ਭੇਜੀਆਂ
ਸੋ ਪੰਜ ਕਕਾਰਾਂ ਵਿੱਚ ਭਾਵੇਂ ਦਸਤਾਰ ਜਿਹੜੀ ਹੈ ਉਹ ਸ਼ਾਮਲ ਨਹੀਂ, ਲੇਕਿਨ ਕੇਸਾਂ ਕਰਕੇ ਜਿੰਨਾ ਮਾਣ ਸਤਿਕਾਰ ਸਿੱਖ ਧਰਮ ਵਿੱਚ, ਖਾਸ ਤੌਰ 'ਤੇ ਜਿਹੜੇ ਅੰਮ੍ਰਿਤਧਾਰੀ ਖਾਲਸਾ ਹੈ ਉਹਨਾਂ ਲਈ ਦਸਤਾਰ ਓਨੀ ਹੀ ਜ਼ਰੂਰੀ ਹੈ ਜਿੰਨੇ ਕੇਸ, ਜਿੰਨੇ ਨੋ ਡਾਊਟ ਸਮੇਂ ਦੇ ਜਿਹੜੇ ਪਰਿਵਰਤਨ ਨੇ ਉਹਨਾਂ ਕਰਕੇ ਜਾਂ ਸ਼ਾਇਦ ਫੈਸ਼ਨ ਪ੍ਰਸਤੀ ਕਰਕੇ ਬਹੁਤ ਸਾਰੇ ਜਿਹੜੇ ਸਾਡੇ ਨੌਜਵਾਨ ਨੇ ਉਹ ਵਾਲ ਕਟਾ ਲੈਂਦੇ ਨੇ, ਦਸਤਾਰ ਨਹੀਂ ਸਜਾਉਂਦੇ।
ਪੰਜ ਕਕਾਰ।
ਮੈਂ ਉਹਨਾਂ ਨੂੰ ਹਮੇਸ਼ਾ ਹੀ ਇਹ ਬੇਨਤੀ ਕਰਦਾ ਰਹਿੰਦਾ, ਸੁਝਾਅ ਦਿੰਦਾ ਵੀ ਘੱਟੋ ਘੱਟ ਟੂ ਬਿਗਿਨ ਵਿਦ ਉਹ ਜਦੋਂ ਵੀ ਗੁਰਦੁਆਰਾ ਸਾਹਿਬ ਜਾਣ ਉਹ ਦਸਤਾਰ ਜ਼ਰੂਰ ਸਜਾ ਕੇ ਜਾਣ, ਤੇ ਹੌਲੀ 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 ਫਿਰ ਪੱਕੇ ਤੌਰ 'ਤੇ ਦਸਤਾਰ ਜਿਹੜੀ ਹੈ ਉਹਨਾਂ ਦੇ ਪਹਿਰਾਵੇ ਦਾ ਹਿੱਸਾ ਬਣ ਜਾਣੀ ਚਾਹੀਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ ਸੱਤ SAMUNDRO PAAR TV. ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਨ ਜਾ ਰਹੇ ਹਾਂ ਆਸਾ ਸਿੰਘ ਘੁੰਮਣ ਜੀ ਉਹਨਾਂ ਨਾਲ। ਇਹ ਵੈਸੇ ਤੇ ਇੱਕ ਸਕੂਲ ਦੇ ਪ੍ਰਿੰਸੀਪਲ ਨੇ, ਇੰਗਲਿਸ਼ ਪੜ੍ਹਾਉਂਦੇ ਨੇ, ਪਰ ਇਹਨਾਂ ਦਾ ਜੋ ਰੁਝਾਨ ਹੈ ਉਹ ਪੰਜਾਬੀ ਵਾਲੀ ਸਾਈਡ ਤੇ, ਪੰਜਾਬੀ ਲਿਖਣਾ ਪੜ੍ਹਨਾ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਪੰਜਾਬੀ ਦੇ ਵਿੱਚ ਇਹਨਾਂ ਨੇ ਕੁਝ ਪੁਸਤਕਾਂ ਲਿਖੀਆਂ ਨੇ ਜੋ ਕਿ ਦਸਤਾਰ ਦੇ ਬਾਰੇ ਨੇ, ਜਿਹਦੇ ਬਾਰੇ ਅਸੀਂ ਇਹਨਾਂ ਤੋਂ ਜਾਣਾਂਗੇ। ਤਾਂ ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹਾਂ, ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ। ਮੈਂ ਬਹੁਤ ਧੰਨਵਾਦੀ ਹਾਂ ਸੱਤ ਸਮੁੰਦਰੋਂ ਪਾਰ ਚੈਨਲ ਦਾ। ਬੀਬਾ ਜੀ ਤੁਸੀਂ ਆਏ ਹੋ, ਜਿਓ ਆਇਆਂ ਨੂੰ। ਔਰ ਅੱਜ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਉਹ ਵੀ ਬੜੀ ਸਾਰਥਕ ਹੈ, ਜਿਹੜੀ ਦਸਤਾਰ ਬਾਰੇ ਪੁਸਤਕ ਹੈ ਦਰੀਚਾ ਏ ਦਸਤਾਰ।
ਇਹ ਪੁਸਤਕ ਜਿਹੜੀ ਹੈ, ਇਹ ਖਾਸ ਤੌਰ ਤੇ ਇੰਗਲੈਂਡ ਦੇ ਨਿਊ ਕੈਸਲ ਦੇ ਗੁਰਦੁਆਰਾ ਸਾਹਿਬ ਵੱਲੋਂ ਛਪਵਾਈ ਗਈ ਹੈ ਸਾਰੀ ਦੁਨੀਆ ਦੇ ਉੱਤੇ ਫ੍ਰੀ ਡਿਸਟ੍ਰੀਬਿਊਸ਼ਨ ਲਈ, ਤਾਂ ਕਿ ਸਿੱਖ ਭਾਈਚਾਰੇ ਨੂੰ ਦਸਤਾਰ ਦਾ ਜਿਹੜਾ ਅਸਲ ਮਹੱਤਵ ਹੈ ਔਰ ਦਸਤਾਰ ਦਾ ਜਿਹੜਾ ਪਿਛੋਕੜ ਹੈ, ਉਹਦੇ ਬਾਰੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਸ ਨੂੰ ਪਤਾ ਲੱਗ ਸਕੇ। ਦਸਤਾਰ ਦੇ ਬਾਰੇ ਮੈਂ ਚਾਰ ਪੁਸਤਕਾਂ ਲਿਖੀਆਂ। ਸਭ ਤੋਂ ਪਹਿਲਾਂ ਦਾਸਤਾਨ ਦਸਤਾਰ ਆਈ ਸੀ ਦੋ ਹਜ਼ਾਰ ਪੰਜ ਵਿੱਚ। ਉਸ ਵੇਲੇ ਅਸਲ 'ਚ ਇਸ ਗੱਲ ਦਾ ਬਹੁਤ ਚਰਚਾ ਸੀ ਕਿ ਫਰਾਂਸ ਦੇ ਵਿੱਚ ਬਬੀਨੀ 'ਚ ਉਹਨਾਂ ਬੱਚਿਆਂ ਨੂੰ ਜਿਹੜੇ ਦਸਤਾਰਾਂ ਸਜਾਉਂਦੇ ਸੀ, ਗੁ- ਸਕੂਲ ਜਾਣ ਤੋਂ ਮਨਾਹੀ ਕੀਤੀ ਗਈ ਸੀ। ਨਾਲ ਲੱਗਦੀ ਇਹ ਗੱਲ ਦੱਸਦੇ ਹਾਂ ਵੀ ਜਿਸ ਜਿਨ੍ਹਾਂ ਬੱਚਿਆਂ ਨੂੰ ਉਸ ਵੇਲੇ ਸਕੂਲ ਵਿੱਚ ਜਾਣ ਤੋਂ ਮਨਾਹੀ ਕੀਤੀ ਗਈ ਸੀ, ਉਹਨਾਂ ਵਿੱਚੋਂ ਇੱਕ ਬੱਚਾ ਅੱਜ ਉਸੇ ਹੀ ਪੈਰਿਸ ਦੇ ਬਬੀਨੀ ਹਲਕੇ ਤੋਂ ਕਾਉਂਸਲਰ ਹੈ ਔਰ ਪਰਮਾਤਮਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਸ਼ਾਇਦ ਮੇਅਰ ਵੀ ਬਣੇ। ਪਰ ਉਸ ਵੇਲੇ ਇਹ ਬੜੀ ਹਾਈਲਾਈਟ ਹੋਈ ਸੀ ਇਹ ਜਿਹੜੀ ਸਮੱਸਿਆ ਸੀ। ਔਰ ਮੈਂ ਪੈਰਿਸ ਵਿੱਚ ਉਸ ਵੇਲੇ ਯੂਨੈਸਕੋ ਦੀ ਕਾਨਫਰੰਸ ਤੇ ਗਿਆ ਸੀ। ਉਹਨਾਂ ਬੱਚਿਆਂ ਨਾਲ ਮੈਂ ਇੰਟਰਵਿਊ ਕੀਤੀ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆ ਆਈ, ਕਿਉਂ ਸਮੱਸਿਆ ਆਈ, ਦਸਤਾਰ ਦੀ ਸਮੱਸਿਆ ਕੀ ਹੈ। ਔਰ ਲੋਕ ਜਿਹੜੇ ਨੇ ਇੰਟਰਨੈਸ਼ਨਲ ਲੈਵਲ ਤੇ ਔਰ ਈਵਨ ਸਾਡੀ ਸਿੱਖ ਕਮਿਊਨਿਟੀ ਜਿਹੜੀ ਹੈ, ਉਹ ਦਸਤਾਰ ਬਾਰੇ ਨਹੀਂ ਜਾਣਦੀ, ਦਸਤਾਰ ਦਾ ਪਿਛੋਕੜ ਜਿਹੜਾ ਹੈ ਉਹਦੇ ਬਾਰੇ ਨਹੀਂ ਜਾਣਦੀ, ਕਿਉਂਕਿ ਹਿੰਦੁਸਤਾਨ ਵਿੱਚ ਜਾਂ ਪੰਜਾਬ ਵਿੱਚ ਤਾਂ ਦਸਤਾਰ ਟੇਕਨ ਫਾਰ ਗਰੰਟਡ ਹੈ, ਇਹਦੇ ਬਾਰੇ ਕੋਈ ਏਡੀ ਖਾਸ ਗੱਲ ਹੀ ਨਹੀਂ ਲੱਗਦੀ ਕਿ ਮਸਲਾ ਹੀ ਕੀ ਹੈ। ਪਰ ਜਦੋਂ ਅਸੀਂ ਗਲੋਬਲ ਸਿਟੀਜ਼ਨ ਬਣੇ ਆ, ਅਸੀਂ ਏਅਰਪੋਰਟਸ ਤੇ ਜਾਂਦੇ ਹਾਂ, ਉਹਨਾਂ ਦੇਸ਼ਾਂ ਵਿੱਚ ਜਾਂਦੇ ਹਾਂ ਜਿਨ੍ਹਾਂ ਲਈ ਦਸਤਾਰ ਇੱਕ ਜਸਟ ਰੈਗ ਜਾਂ ਹੈਟ ਦੇ ਤੌਰ ਤੇ ਵਰਤੀ ਜਾਂਦੀ ਰਹੀ ਹੈ। ਸੋ ਉਸ ਵੇਲੇ ਫਿਰ ਮੈਂ ਇਸ ਦਾ ਜਿਹੜਾ ਪਿਛੋਕੜ ਹੈ ਉਹਦੇ ਤੇ ਕੰਮ ਕੀਤਾ। ਦਾਸਤਾਨ ਦਸਤਾਰ ਆਈ, ਫਿਰ ਦਸਤੂਰੇ ਦਸਤਾਰ ਆਈ, ਫਿਰ ਇਹ ਪੰਜਾਬੀ ਸੱਭਿਆਚਾਰ ਵਿੱਚ, ਪੰਜਾਬੀ ਲੋਕ ਗੀਤਾਂ ਵਿੱਚ ਪੱਗ, ਪਗੜੀ, ਦਸਤਾਰ ਜਿਹੜੀ ਹੈ, ਜਿਹੜਾ ਸਮਾਜਿਕ ਪੱਖ ਹੈ, ਸੱਭਿਆਚਾਰਕ ਪੱਖ ਹੈ, ਇਹ ਸਾਰੀਆਂ ਲੋਕ ਬੋਲੀਆਂ ਜਿਹੜੀਆਂ ਸੀ ਉਹਨਾਂ ਦਾ ਐਨਾਲਿਸਿਸ ਕੀਤਾ ਔਰ ਉਹ ਇਕੱਠੀਆਂ ਕੀਤੀਆਂ। ਉਹਨਾਂ ਬਾਰੇ ਇੰਟਰੋਡਕਸ਼ਨ ਜਿਹੜੀ ਹੈ ਉਹ ਵੀ ਇਹਦੇ ਵਿੱਚ ਲਿਖੀ ਗਈ ਹੈ। ਸੋ ਹੁਣ ਰੀਸੈਂਟਲੀ ਜੇ ਆਪਾਂ ਦਸਤਾਰ ਦੇ ਮਹੱਤਵ ਦੀ ਗੱਲ ਕਰੀਏ, ਰਾਮ ਮੰਦਿਰ ਦੀ ਬੜੀ ਗੱਲ ਇਹਨਾਂ ਦਿਨਾਂ ਵਿੱਚ ਚੱਲੀ ਹੈ ਬਾਈ ਜਨਵਰੀ ਨੂੰ, ਔਰ ਕਿੰਨਾ ਜ਼ਿਆਦਾ ਕਹਿੰਦੇ ਹਾਂ ਅਸੀਂ ਕਿ ਸੰਬੰਧ ਰਿਹਾ ਹੈ ਦਸਤਾਰ ਨਾਲ ਹਿੰਦੁਸਤਾਨੀਆਂ ਦਾ ਕਿ ਪੰਜ ਸੌ ਸਾਲ ਪਹਿਲਾਂ ਜਦੋਂ ਕਿਹਾ ਜਾਂਦਾ ਕਿ ਉਹ ਮੰਦਿਰ ਢਾਇਆ ਗਿਆ ਤੇ ਉੱਥੇ ਦੇ ਜਿਹੜੇ ਸੂਰਯਾਵੰਸ਼ੀ ਰਾਜਪੂਤ ਨੇ ਉਹਨਾਂ ਨੇ ਪੱਗਾਂ ਬੰਨ੍ਹਣੀਆਂ ਛੱਡਤੀਆਂ, ਔਰ ਪੰਜ ਸੌ ਸਾਲ ਬਾਅਦ ਉਹਨਾਂ ਨੇ ਹੁਣ ਬਾਈ ਜਨਵਰੀ ਨੂੰ ਉਹਨਾਂ ਦੀ ਪਤਾ ਨਹੀਂ ਕਿੰਨਵੀਂ ਪੀੜ੍ਹੀ ਹੈ ਜਿਨ੍ਹਾਂ ਨੇ ਪੱਗਾਂ ਸਜਾਈਆਂ ਨੇ। That means ਜਿਹੜੀ ਪੱਗ ਹੈ ਉਹ ਹਿੰਦੁਸਤਾਨ ਵਿੱਚ ਵੀ ਸਦੀਆਂ ਤੋਂ ਇੱਜ਼ਤ ਦਾ ਪ੍ਰਤੀਕ ਰਹੀ ਹੈ।
ਔਰ ਪੰਦਰਾਂ ਸੌ ਪੱਗਾਂ, ਮਾਰਵਾੜੀ ਪੱਗਾਂ ਜਿਹੜੀਆਂ ਨੇ, ਉਹ ਰਾਮ ਲੱਲਾ ਲਈ ਉੱਥੇ ਮੰਦਿਰ ਵਿੱਚ ਭੇਜੀਆਂ ਗਈਆਂ। ਸੋ that means ਪੱਗ ਜਿਹੜੀ ਹੈ ਉਸ ਦਾ ਮਹੱਤਵ ਹਿੰਦੁਸਤਾਨ ਦੇ ਵਿੱਚ ਸੱਭਿਆਚਾਰਕ ਤੌਰ ਤੇ ਵੀ ਔਰ ਧਾਰਮਿਕਤਾ ਦੇ ਤੌਰ ਤੇ ਵੀ ਬਹੁਤ ਜ਼ਿਆਦਾ ਗਹਿਰਾ ਸੰਬੰਧ ਹੈ ਉਹ ਰਿਹਾ।
ਪੱਗ ਪੱਗ ਦਸਤਾਰ, ਇਹਦੇ ਵਿੱਚ ਵੀ ਫਰਕ ਹੁੰਦਾ ਹੈ, ਕਿਉਂਕਿ ਆਪਾਂ ਪੁਸਤਕ ਪੜ੍ਹੀ ਹੈ ਦਸ ਦਾਸਤਾਨੇ ਦਸਤਾਰ, ਕੁਛ ਇੱਦਾਂ ਕਰਕੇ ਨਾਮ ਸੀਗਾ।
ਜੀ ਹਾਂ ਹਾਂ
ਹਾਂਜੀ, ਤੇ ਮਤਲਬ ਇੱਕ ਸਾਬਤ ਸੂਰਤ ਜੋ ਸਿੱਖ ਹੈ ਉਹਦੇ ਲਈ ਮਤਲਬ ਕਿਸ ਤਰੀਕੇ ਦੀ ਮਤਲਬ ਪੱਗ ਬੰਨ੍ਹਦੇ ਹੈ, ਇੱਕ ਦਮਾਲਾ ਹੁੰਦਾ ਹੈ ਜਾਂ ਉਹਦੇ ਬਾਰੇ ਇੱਕ ਚੰਗੀ ਤਰ੍ਹਾਂ ਦੱਸੋ।
ਹਾਂ ਹਾਂ। ਸਿੱਖ ਭਾਈਚਾਰੇ ਵਿੱਚ ਪੱਗ, ਪਗੜੀ, ਸਾਫੇ ਲਈ ਜਿਹੜਾ ਧਾਰਮਿਕ ਸ਼ਬਦ ਹੈ, ਸਤਿਕਾਰਯੋਗ ਸ਼ਬਦ ਹੈ, ਉਹ ਹੈ ਦਸਤਾਰ, ਜਿਹੜਾ ਕਿ ਪਰਸ਼ੀਅਨ ਭਾਸ਼ਾ ਤੋਂ ਆਇਆ ਲੱਗਦਾ। ਔਰ ਦਸਤਾਰ ਦਾ ਮਹੱਤਵ ਜਿਹੜਾ ਹੈ ਸਿੱਖ ਧਰਮ ਵਿੱਚ ਉਹ ਕੇਸਾਂ ਕਰਕੇ ਆ। ਭਾਵੇਂ ਕਿ ਇਹ ਵੀ ਇੱਕ ਬੜਾ ਇਸ਼ੂ ਉੱਠਦਾ ਰਿਹਾ, ਯੂ ਐਨ ਓ ਵਿੱਚ ਵੀ ਉੱਠਿਆ, ਯੂਨਾਈਟਿਡ ਸਿੱਖਸ ਨੇ ਵੀ ਉਠਾਇਆ, ਔਰ ਹੁਣ ਵੀ ਜਦੋਂ ਹੀ ਅਸਲ 'ਚ ਫਰਾਂਸ ਦਾ ਪ੍ਰੈਜ਼ੀਡੈਂਟ ਸਾਡੇ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ 'ਤੇ ਆਉਂਦਾ ਤੇ ਉਦੋਂ ਫਿਰ ਇਹ ਮਸਲਾ ਜਿਹੜਾ ਥੋੜ੍ਹਾ ਜਿਹਾ ਉੱਠਦਾ ਮੀਡੀਆ ਦੇ ਵਿੱਚ। ਆਮ ਤੌਰ 'ਤੇ ਉਦੋਂ ਮੇਰੀ ਇੰਟਰਵਿਊ ਜ਼ਰੂਰ ਲਈ ਜਾਂਦੀ ਹੈ ਜਦੋਂ ਛੱਬੀ ਜਨਵਰੀ ਤੋਂ ਬਾਅਦ ਫਰਾਂਸ ਦੇ ਸਬੰਧਾਂ ਤੇ ਫਰਾਂਸ ਦਾ ਦਸਤਾਰ ਨਾਲ ਅਰਦਾਸ ਜਿਹੜੇ ਜ਼ਾਹਰਾ ਧਾਰਮਿਕ ਚਿੰਨ੍ਹ ਨੇ ਉਹਨਾਂ 'ਤੇ ਜਿਹੜੀ ਉਹਨਾਂ ਨੇ ਪਾਬੰਦੀ ਲਾਈ ਹੈ। ਸੋ ਪੰਜ ਕਕਾਰਾਂ ਵਿੱਚ ਭਾਵੇਂ ਦਸਤਾਰ ਜਿਹੜੀ ਹੈ ਉਹ ਸ਼ਾਮਲ ਨਹੀਂ, ਲੇਕਿਨ ਕੇਸਾਂ ਕਰਕੇ ਜਿੰਨਾ ਮਾਣ ਸਤਿਕਾਰ ਸਿੱਖ ਧਰਮ ਵਿੱਚ, ਖਾਸ ਤੌਰ 'ਤੇ ਜਿਹੜੇ ਅੰਮ੍ਰਿਤਧਾਰੀ ਖਾਲਸਾ ਹੈ ਉਹਨਾਂ ਲਈ ਦਸਤਾਰ ਓਨੀ ਹੀ ਜ਼ਰੂਰੀ ਹੈ ਜਿੰਨੇ ਕੇਸ, ਜਿੰਨੇ ਪੰਜ ਕਕਾਰ। ਪੰਜਾਂ ਕਕਾਰਾਂ ਵਿੱਚ ਵੀ ਕਿਉਂਕਿ ਸਭ ਤੋਂ ਵੱਧ ਮਹੱਤਵਪੂਰਨ ਜਿਹੜਾ ਹੈ ਉਹ ਕੇਸ ਨੇ। ਜੇ ਕੇਸ ਨਹੀਂ ਤੇ ਬਾਕੀ ਦੇ ਜਿਹੜੇ ਚ ਚਾਰ ਕਕਾਰ ਨੇ ਉਹਨਾਂ ਦੇ ਕੋਈ ਅਰਥ ਹੀ ਨਹੀਂ ਰਹਿ ਜਾਂਦੇ। ਤੇ ਇਸੇ ਤਰ੍ਹਾਂ ਹੀ ਸਿਰ ਦੇ ਜਿਹੜੇ ਕੇਸ ਨੇ ਉਹਨਾਂ ਨੂੰ ਫਿਰ ਸਤਿਕਾਰ ਦੇਣ ਲਈ ਪੱਗ ਜਿਹੜੀ ਹੈ ਉਹ ਦਸਤਾਰ ਰੂਪ ਵਿੱਚ ਸਿੱਖਾਂ ਦੀ ਧਾਰਮਿਕਤਾ ਦਾ ਇੱਕ ਖਾਸ ਚਿੰਨ੍ਹ ਬਣ ਚੁੱਕਾ ਕਿ ਸਿੱਖ ਜਿਹੜਾ ਹੈ ਉਹ ਦਸਤਾਰ ਤੋਂ ਬਿਨਾਂ ਸੋਚਿਆ ਹੀ ਨਹੀਂ ਜਾ ਸਕਦਾ।
ਕਹਿਣ ਦਾ ਮਤਲਬ ਇਹ ਹੈ ਕਿ ਅਗਰ ਇੱਕ ਸਿੱਖ ਦੀ ਪਛਾਣ ਹੁੰਦੀ ਹੈ ਤਾਂ ਉਹਦੀ ਦਸਤਾਰ ਤੋਂ ਹੁੰਦੀ ਹੈ। ਮਤਲਬ ਕਿ ਵਾਲ ਕੱਟੇ ਤੇ ਹਰ ਇੱਕ ਧਰਮ ਦੇ ਲੋਕ ਹੁੰਦੇ ਨੇ, ਜੇ ਸਿਰ ਤੋਂ ਮੋਨੇ ਆ, ਦਾੜ੍ਹੀ ਰੱਖੀ ਹੁੰਦੀ ਹੈ, ਪਤਾ ਥੋੜ੍ਹੀ ਚੱਲਦਾ ਹੈ ਨਾ ਕਿ ਉਹ ਸਿੱਖ ਧਰਮ ਤੋਂ ਬਿਲੋਂਗ ਕਰਦਾ ਜਾਂ ਕਿਸੇ ਹੋਰ ਧਰਮ ਤੋਂ। ਅਸਲ ਵਿੱਚ ਤੁਹਾਡੇ ਕਹਿਣ ਦਾ ਮਤਲਬ ਇਹੀ ਹੈ ਕਿ ਇੱਕ ਸਿੱਖ ਦੀ ਪਛਾਣ ਦਸਤਾਰ ਤੋਂ ਹੁੰਦੀ ਹੈ।
ਦੇਖੋ, ਇਹ ਫਿਰ ਅੱਗੋਂ ਵਿਸ਼ਲੇਸ਼ਣ ਦਾ ਵਿਸ਼ਾ ਹੈ। ਵੈਸੇ ਤੇ ਸਿੱਖ ਦੀ ਜਿਹੜੀ ਮੁੱਢਲੀ ਪਹਿਚਾਣ ਜਿਹੜੀ ਹੈ ਉਹ ਇੱਕ ਹੋਰ ਲਫ਼ਜ਼ ਹੈ, ਲੇਕਿਨ ਉਹਦਾ ਜਿਹੜਾ ਅਕੀਦਾ ਹੈ ਉਹ ਤਾਂ ਹੈ ਕੇਸ। ਪੱਗ ਕੇਸਾਂ ਕਰਕੇ ਹੀ ਮਹੱਤਵਪੂਰਨ ਹੈ, ਲੇਕਿਨ ਜ਼ਾਹਰਾ ਤੌਰ ਤੇ ਕੇਸਾਂ ਦੇ ਉੱਤੇ ਜਿਹੜੀ ਦਸਤਾਰ ਸਜਾਈ ਜਾਂਦੀ ਹੈ, ਅੱਜ ਦੇ ਯੁੱਗ ਵਿੱਚ ਗਲੋਬਲ ਲੈਵਲ ਤੇ ਭਾਵੇਂ ਕਿ ਹੋਰ ਵੀ ਕਈ ਕੌਮਾਂ ਜਿਹੜੀਆਂ ਉਹ ਦਸਤਾਰ ਬੰਨ੍ਹਦੀਆਂ, ਯੂਰਪ ਵਿੱਚ, ਅਮਰੀਕਾ ਵਿੱਚ, ਕੈਨੇਡਾ ਵਿੱਚ ਇਹ ਹੀ ਸਮਝਿਆ ਜਾਂਦਾ ਹੈ ਕਿ ਪੱਗ ਜਿਹੜੀ ਹੈ ਉਹਨਾਂ ਦਾ ਸ਼ਾਇਦ ਗਹਿਰਾ ਸੰਬੰਧ ਮੁਸਲਮ ਧਰਮ ਨਾਲ, ਪਰ ਇਸ ਤਰ੍ਹਾਂ ਨਹੀਂ। ਨੋ ਡਾਊਟ ਉਹਦੇ ਪਿੱਛੇ, ਕਿਉਂਕਿ ਆਪਣੇ ਕੋਲ ਸਮਾਂ ਥੋੜ੍ਹਾ, ਜਦੋਂ ਮੁਸਲਮ ਮੁਗਲ ਲੋਕ ਆਏ ਉਹਨਾਂ ਨੇ ਸਾਨੂੰ ਘੋੜ ਸਵਾਰੀ ਤੋਂ ਮਨ੍ਹਾ ਕਰਤਾ, ਦਸਤਾਰ ਤੋਂ ਮਨ੍ਹਾ ਕਰਤਾ, ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਪੰਜਾਂ ਕਕਾਰਾਂ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਨੇ ਘੋੜ ਸਵਾਰੀ ਸ਼ੁਰੂ ਕਰ ਦਿੱਤੀ ਸੀ, ਘੋੜੇ ਲੈਣੇ ਸ਼ੁਰੂ ਕਰ ਦਿੱਤੇ ਸੀ ਦਾਨ ਦੇ ਵਿੱਚ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਦਸਤਾਰ ਵੀ ਤੇ ਘੋੜੇ ਵੀ ਤੇ ਸਾਰਾ ਕੁਝ ਆਪਾਂ ਜਾਣਦੇ ਹਾਂ, ਉਹ ਇਤਿਹਾਸ ਦਾ ਹਿੱਸਾ। ਸੋ ਪੱਗ ਤਾਜ ਹੈ ਬਾਦਸ਼ਾਹਾਂ ਦਾ। ਕਈ ਮੁਲਕਾਂ ਦੇ ਵਿੱਚ ਅੱਜ ਵੀ, ਕੁਝ ਸਮਾਂ ਪਹਿਲਾਂ ਨਾਈਜੀਰੀਆ ਦੇ ਵਿੱਚ ਜਦੋਂ ਹਾਕਮ ਦੀ ਬਦਲਾਈ ਹੋਈ ਤੇ ਪੱਗ ਰਾਹੀਂ ਹੀ, ਉਹ ਦਸਤਾਰ ਰਾਹੀਂ ਹੀ ਇੱਕ ਜਿਵੇਂ ਤਾਜ ਸਜਾਇਆ ਜਾਂਦਾ, ਪਹਿਲੇ ਰਾਜੇ ਨੇ, ਪਹਿਲੇ ਹਾਕਮ ਨੇ ਦੂਜੇ ਹਾਕਮ ਦੇ ਸਿਰ ਦੇ ਉੱਤੇ ਦਸਤਾਰ ਪਹਿਨਾਈ। ਸੋ ਅਸੀਂ ਕਿੰਗ ਹਾਂ, ਅਸੀਂ ਸਿੰਘ ਹਾਂ, ਅਸੀਂ ਕਿੰਗ ਹਾਂ, ਇਸ ਕਰਕੇ ਦਸਤਾਰ ਸਾਡਾ ਤਾਜ ਹੈ। ਸੋ ਇਸ ਕਰਕੇ ਬਹੁਤ ਮਹੱਤਵਪੂਰਨ ਹੈ ਕਿ ਕੇਸ ਹੋਣੇ ਬੇਹੱਦ ਜ਼ਰੂਰੀ ਨੇ, ਲੇਕਿਨ ਕੇਸਾਂ ਨੂੰ ਢੱਕਣਾ ਕਿਸ ਨੇ ਹੈ, ਫਿਰ ਚਿੰਨ੍ਹ ਕਿਸ ਨੇ ਬਣਨਾ ਹੈ, ਪ੍ਰਤੀਕ ਕਿਸ ਨੇ ਬਣਨਾ ਸਿੱਖ ਦਾ, ਉਹ ਦਸਤਾਰ ਹੀ ਹੈ। ਕਿ ਨੋ ਡਾਊਟ ਸਮੇਂ ਦੇ ਜਿਹੜੇ ਪਰਿਵਰਤਨ ਨੇ ਉਹਨਾਂ ਕਰਕੇ ਜਾਂ ਸ਼ਾਇਦ ਫੈਸ਼ਨ ਪ੍ਰਸਤੀ ਕਰਕੇ ਬਹੁਤ ਸਾਰੇ ਜਿਹੜੇ ਸਾਡੇ ਨੌਜਵਾਨ ਨੇ ਉਹ ਵਾਲ ਕਟਾ ਲੈਂਦੇ ਨੇ, ਦਸਤਾਰ ਨਹੀਂ ਸਜਾਉਂਦੇ। ਮੈਂ ਉਹਨਾਂ ਨੂੰ ਹਮੇਸ਼ਾ ਹੀ ਇਹ ਬੇਨਤੀ ਕਰਦਾ ਰਹਿੰਦਾ, ਸੁਝਾਅ ਦਿੰਦਾ ਵੀ ਘੱਟੋ ਘੱਟ ਟੂ ਬਿਗਿਨ ਵਿਦ ਉਹ ਜਦੋਂ ਵੀ ਗੁਰਦੁਆਰਾ ਸਾਹਿਬ ਜਾਣ ਉਹ ਦਸਤਾਰ ਜ਼ਰੂਰ ਸਜਾ ਕੇ ਜਾਣ, ਤੇ ਹੌਲੀ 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 ਫਿਰ ਪੱਕੇ ਤੌਰ ਤੇ ਦਸਤਾਰ ਜਿਹੜੀ ਹੈ ਉਹਨਾਂ ਦੇ ਪਹਿਰਾਵੇ ਦਾ ਹਿੱਸਾ ਬਣ ਜਾਣੀ ਚਾਹੀਦੀ।
ਉਹ ਫਿਰ ਮਨ ਨੂੰ ਲੱਗਣ ਲੱਗ ਪੈਂਦੀ ਹੈ ਨਾ ਕਿ ਇੱਕ ਬੰਦੇ ਦੀ ਇੱਕ ਪਹਿਚਾਣ ਬਣ ਜਾਂਦੀ ਕਿ ਹਾਂ, ਇਹ ਪੱਗ ਵਿੱਚ ਸੋਹਣਾ ਲੱਗਦਾ ਹੈ, ਉਹ ਉਸਦੀ ਪਹਿਚਾਣ ਬਣ ਜਾਂਦੀ ਹੈ।
ਲੱਗ ਪੈ ਗਈ, ਜੀ। ਪੱਗ ਦੇ ਨਾਲ ਜਿਹੜੇ ਸਾਡੇ ਸਿੱਖੀ ਦੇ ਬਹੁਤ ਕਹਿ ਲਈਏ ਕਿ ਜਿਹੜੇ ਬੜੇ ਪਿਆਰੇ ਨੈਤਿਕ ਗੁਣ ਨੇ, ਜਿਹੜੇ ਧਾਰਮਿਕ ਗੁਣ ਨੇ, ਉਹ ਵੀ ਸਾਨੂੰ ਯਾਦ ਕਰਾਉਂਦੇ ਨੇ, ਗੁਰੂਆਂ ਦੀ ਕੁਰਬਾਨੀ ਯਾਦ ਕਰਾਉਂਦੇ ਨੇ।
ਹਾਂਜੀ।
ਸਿਰਫ ਪੱਗ ਬੰਨ੍ਹਣ ਨਾਲ ਹੀ ਇੱਜ਼ਤ ਮਾਨ ਨਹੀਂ ਮਿਲ ਜਾਂਦਾ, ਸਾਡੇ 'ਚ ਅੰਦਰੂਨੀ ਗੁਣ ਜਿਹੜੇ ਨੇ ਉਹ ਵੀ ਸੱਭਿਆਚਾਰਕ ਅਮੀਰ ਵਿਰਸੇ ਵਾਲੇ, ਅਮੀਰ ਧਾਰਮਿਕਤਾ ਵਾਲੇ ਵੀ ਹੋਣੇ ਚਾਹੀਦੇ ਨੇ।
ਤੇ ਅ, ਤੁਸੀਂ ਦੇਖਿਆ ਕਿ ਅਸੀਂ ਦਸਤਾਰ ਦੇ ਬਾਰੇ ਜਾਣਿਆ ਹੈ ਆਸਾ ਸਿੰਘ ਘੁੰਮਣ ਜੀ ਹਨਾਂ ਤੋਂ। ਉਹਨਾਂ ਦੀਆਂ ਜੋ ਲਿਖੀਆਂ ਹੋਈਆਂ ਪੁਸਤਕਾਂ ਨੇ, ਅ, ਉਹਨਾਂ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਤੇ ਸਾਨੂੰ ਦਸਤਾਰ ਦਾ ਅਸਲੀ ਮਤਲਬ ਸਮਝਾਇਆ, ਦਸਤਾਰ ਤੇ ਪੱਗ ਦੇ ਵਿੱਚ ਫਰਕ ਸਮਝਾਇਆ ਹੈ ਤੇ ਸਿੱਖਾਂ ਲਈ ਅ, ਕਿੰਨੀ ਕੁ ਜ਼ਿਆਦਾ ਮਹੱਤਵਪੂਰਨ ਹੈ ਪੱਗ। ਇੱਕ ਸਿੱਖ ਦੀ ਪਛਾਣ ਹੁੰਦੀ ਹੈ ਪੱਗ। ਜੇ ਉਸਦੇ ਸਿਰ ਤੇ ਪੱਗ ਨਹੀਂ, ਕੇਸ ਨਹੀਂ ਹੈਗੇ, ਤੇ ਮਤਲਬ ਉਸ ਉਹਦੇ ਤੋਂ ਉਹਦੀ ਪਛਾਣ ਦਾ ਪਤਾ ਨਹੀਂ ਚੱਲੇਗਾ ਕਿ ਉਹ ਕੌਣ ਹੈ, ਉਹਦੀ ਹੋਂਦ ਕੀ ਹੈ। ਤੇ ਇਸ ਤਰ੍ਹਾਂ ਦੀ ਹੋਰ ਬਿਹਤਰੀਨ ਵੀਡੀਓ ਲੈ ਕੇ ਹਮੇਸ਼ਾ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਹੁਣ ਮੈਨੂੰ ਯਾਨੀ ਸਿਮਰਨਦੀਪ ਕੌਰ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ SAT SAMUNDRO PAAR TV.